bunty bains ਦੇ ਸ਼ੂਟਰਾਂ ਨੂੰ ਦਬੋਚਿਆ ਪੰਜਾਬ ਪੁਲਿਸ ਨੇ। AGTF ਦਾ ਵੱਡਾ ਆਪਰੇਸ਼ਨ, bunty bains ਤੇ ਹਮਲਾ ਕਰਨ ਵਾਲੇ ਕੀਤੇ ਕਾਬੂ। ਬੰਬੀਹਾ ਗੈਂਗ ਦਾ ਦੱਸਿਆ ਜਾ ਰਿਹਾ ਹੈ ਸ਼ੂਟਰ। ਸਤਿ ਸ਼੍ਰੀ ਅਕਾਲ, ਮੈਂ ਹਰਮਨ ਕੁਲਾਰ, Chardikla Time TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤਾਂ ਕੁਝ ਕੁ ਦਿਨ ਪਹਿਲਾਂ ਮਸ਼ਹੂਰ ਗਾਇਕ bunty bains ਤੇ ਹਮਲੇ ਦੀ ਚਰਚਾਵਾਂ ਹੋਈਆਂ ਸੀ mohali ਦੇ ਮਸ਼ਹੂਰ ਰੈਸਟੋਰੈਂਟ ਖਟਾਨੀ ਵਿਖੇ, ਜਿੱਥੇ bunty bains ਅਕਸਰ ਜਾਇਆ ਕਰਦੇ ਨੇ, ਆਪਣੇ ਦੋਸਤਾਂ ਦੇ ਨਾਲ ਬੈਠਿਆ ਕਰਦੇ ਨੇ, ਸ਼ਾਮ ਬਿਤਾਇਆ ਕਰਦੇ ਨੇ। ਤਾਂ ਉਸ ਰੈਸਟੋਰੈਂਟ ਤੇ ਹਮਲਾ ਕਰਨ ਦੇ ਖਦਸ਼ੇ ਪ੍ਰਗਟਾਏ ਜਾ ਰਹੇ ਸੀ ਕੁਝ ਕੁ ਦਿਨ ਪਹਿਲਾਂ, ਪਰ ਜਦੋਂ ਪੁਲਿਸ ਨੇ ਇਸ ਤੇ ਕਾਰਵਾਈ ਕਰਨੀ ਸ਼ੁਰੂ ਕੀਤੀ ਤਾਂ ਉਹ ਜਿਹੜੇ ਖਦਸ਼ੇ ਸੀ ਉਹ ਰਿਐਲਿਟੀ ਦੇ ਵਿੱਚ ਤਬਦੀਲ ਹੁੰਦੇ ਹੋਏ ਨਜ਼ਰ ਆਏ। ਖਦਸ਼ੇ ਪ੍ਰਗਟਾਏ ਜਾ ਰਹੇ ਸੀ ਲੱਕੀ ਪਟਿਆਲ ਦੇ ਵੱਲੋਂ, ਕਹਿੰਦੇ ਇਹ ਹਮਲਾ ਜਿਹੜਾ ਹੈ ਉਹ ਕੀਤਾ ਗਿਆ, ਕਿਉਂਕਿ bunty bains ਨੂੰ 1 ਕਰੋੜ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ ਲੱਕੀ ਪਟਿਆਲ ਦੇ ਵੱਲੋਂ। ਤਾਂ ਉਸ ਤੋਂ ਬਾਅਦ ਇਹ ਖਦਸ਼ੇ ਪ੍ਰਗਟਾਏ ਜਾ ਰਹੇ ਸੀ ਕਿ ਜਿਹੜਾ ਲੱਕੀ ਪਟਿਆਲ ਹੈ ਉਹਦੇ ਵੱਲੋਂ ਹਮਲਾ ਕੀਤਾ ਗਿਆ ਹੈ bunty bains ਤੇ। ਜਿਸ ਰੈਸਟੋਰੈਂਟ ਦੇ ਵਿੱਚ ਜਿਹੜੇ ਗੋਲੀਆਂ ਦੇ ਖੋਲ ਬਰਾਮਦ ਹੋਏ ਨੇ, ਉਸ ਤੋਂ ਪੁਲਿਸ ਨੇ ਜਦੋਂ ਕਾਰਵਾਈ ਅੱਗੇ ਵਧਾਉਣੀ ਸ਼ੁਰੂ ਕੀਤੀ ਤਾਂ ਵੱਡੇ ਵੱਡੇ ਖੁਲਾਸੇ ਹੋਣੇ ਸ਼ੁਰੂ ਹੋ ਗਏ। ਤਾਂ ਤੁਹਾਨੂੰ ਦੱਸ ਦਿੰਦੇ ਹਾਂ, ਬੀਤੇ ਦਿਨੀ AGTF ਨੇ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਇਸ ਮਾਮਲੇ ਦੇ ਵਿੱਚ। bunty bains ਮਸ਼ਹੂਰ ਗੀਤਕਾਰ, ਜੀ ਹਾਂ, ਜਿਨ੍ਹਾਂ ਤੇ ਹਮਲੇ ਦੇ ਖਦਸ਼ੇ ਸੀ ਹੁਣ ਉਹ ਕਲੀਅਰ ਹੋ ਚੁੱਕੇ ਨੇ। ਬੰਬੀਹਾ ਗੈਂਗ ਦਾ ਜਿਹੜਾ ਨੰਨੂ ਹੈ, ਜਿਸ ਦਾ ਨਾਮ ਦੱਸਿਆ ਜਾ ਰਿਹਾ, ਉਸ ਨੂੰ ਪੁਲਿਸ ਨੇ ਦਬੋਚਿਆ। AGTF ਦਾ ਵੱਡਾ ਸਰਚ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋਏ ਤੇ ਨੰਨੂ ਨਾਮ ਦੇ ਜਿਹੜਾ ਹੈ ਬਦਮਾਸ਼ ਨੂੰ ਪੁਲਿਸ ਨੇ ਦਬੋਚਿਆ। ਤੇ ਉਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਨੇ ਆ ਕਿ ਇੱਕ ਇਨਸਾਨ ਨਹੀਂ, ਇਹਦੇ ਵਿੱਚ ਦੋ ਮੁਲਜ਼ਮ ਸੀਗੇ। ਦੂਸਰਾ ਸੀਗਾ ਫਿਰੋਜ਼ ਖਾਨ, ਜਿਸ ਨੂੰ ਕਿ ਹਰਿਆਣਾ ਪੁਲਿਸ ਨੇ ਦਬੋਚਿਆ। ਕੂਰੂਸ਼ੇਤਰ ਪਿਪਲੀ ਵਿਖੇ ਮੁੱਠਭੇੜ ਹੋਈ ਹੈ ਪੁਲਿਸ ਦੀ ਤੇ ਇਹਨਾਂ ਗੈਂਗਸਟਰਾਂ ਦੀ, ਤੇ ਉਸ ਦੌਰਾਨ ਫਿਰੋਜ਼ ਖਾਨ ਹੈ ਜਿਹੜਾ ਉਸ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਉਸ ਤੋਂ ਬਾਅਦ ਬੀਤੇ ਦਿਨੀ ਉਸਦੇ ਨਾਲ ਲੱਗਦੇ ਜਿਵੇਂ ਹੀ ਫਿਰੋਜ਼ ਖਾਨ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ ਤਾਂ ਉਹਦੇ ਪੈਰ ਦੇ ਵਿੱਚ ਗੋਲੀ ਵੱਜੀ ਹੁੰਦੀ ਹੈ ਤੇ ਨਾਲ ਹੀ ਉਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਜਾਂਦਾ ਹੈ। ਪਰ ਪੁਲਿਸ ਉਸ ਤੋਂ ਪੁੱਛਗਿੱਛ ਜਾਰੀ ਰੱਖਦੀ ਹੈ, ਬਿਆਨ ਲੈਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ mohali AGTF ਦਾ ਵੱਡਾ ਆਪਰੇਸ਼ਨ ਵੇਖਣ ਨੂੰ ਮਿਲਿਆ ਹੈ, ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ ਤੇ ਉਹਨਾਂ ਦੇ ਵੱਲੋਂ ਨੰਨੂ ਨਾਮ ਦੇ ਬਦਮਾਸ਼ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਬੰਬੀਹਾ ਗੈਂਗ ਦਾ ਦੱਸਿਆ ਜਾ ਰਿਹਾ ਹੈ। ਤਾਂ ਇਹ ਦੋਨੋਂ ਸ਼ੂਟਰਾਂ ਦਾ ਹੱਥ ਸੀ ਉਸ ਹਮਲੇ ਦੇ ਵਿੱਚ ਜੋ ਕਿ ਖਟਾਨੀ ਰੈਸਟੋਰੈਂਟ ਤੇ ਹੋਇਆ ਸੀ, ਜਿੱਥੇ ਕਿ bunty bains ਅਕਸਰ ਜਾਇਆ ਕਰਦੇ ਨੇ। ਸੋ ਕਾਫੀ ਸਿੱਧੂ ਮੂਸੇਵਾਲੇ ਤੋਂ ਬਾਅਦ ਜਿਹੜੇ ਗੀਤਕਾਰ ਨੇ, ਅਜਿਹੇ ਮਸ਼ਹੂਰ ਗੀਤਕਾਰ ਕਹਿ ਸਕਦੇ ਉਹਨਾਂ ਨੂੰ, ਫਿਰੌਤੀ ਉਹਨਾਂ ਤੋਂ ਮੰਗੀ ਗਈ ਤੇ ਇਹ ਸਿਲਸਿਲਾ ਕਾਫੀ ਲੰਬੇ ਸਮੇਂ ਤੱਕ ਚੱਲਿਆ ਤੇ ਹੁਣ ਕੁਝ ਕੁ ਸਮੇਂ ਤੋਂ ਬਾਅਦ ਜਿਹੜਾ ਹੈ bunty bains ਵੀ ਇਸ ਸੀਰੀਜ਼ ਦੇ ਵਿੱਚ ਆ ਗਏ ਸੀਗੇ ਤੇ ਉਹਨਾਂ ਤੋਂ ਵੀ ਫਿਰੌਤੀ ਦੀ ਮੰਗ ਕੀਤੀ ਗਈ। ਪਰ AGTF ਨੇ ਸਰਚ ਆਪਰੇਸ਼ਨ ਚਲਾ ਕੇ ਜਿਹੜਾ ਵੀ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਜਿਹੜੇ ਮਨਸੂਬੇ ਨੇ ਫਿਰੌਤੀਆਂ ਮੰਗਣ ਦੇ ਕਹਿ ਲਓ ਜਾਂ ਫਿਰ ਜਿਹੜਾ ਹੈ ਹੁੱਲੜਬਾਜ਼ੀ ਮਚਾਉਣ ਦੇ ਜਾਂ ਫਿਰ ਜਿਹੜਾ ਕਹਿ ਲਓ ਦਹਿਸ਼ਤ ਫੈਲਾਉਣ ਦੇ ਸਾਰੇ ਮਨਸੂਬਿਆਂ ਤੇ ਪਾਣੀ ਫੇਰ ਕੇ ਰੱਖ ਦਿੱਤਾ ਤੇ AGTF ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ ਤੇ ਹੁਣ ਕਹਿ ਸਕਦੇ ਹਾਂ ਕਿ ਜਿਹੜੇ bunty bains ਨੇ, ਉਹਨਾਂ ਦਾ ਮਾਮਲਾ ਜਿਹੜਾ ਉਹ ਖਤਮ ਹੋਇਆ ਤੇ ਉਹਨਾਂ ਦੇ ਸਾਹ ਦੇ ਵਿੱਚ ਸਾਹ ਆਏ ਨੇ।